ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਹਰਾਜ ਤੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਮੁਕਤਸਰ ਸਾਹਿਬ ਤਹਿਸੀਲ ਪੈ ਜਾਂਦੀ ਆ। ਘਰੇਲੂ ਪਰਿਵਾਰ ਦੇ ਘਰੇ ਆ। ਬਾਈ ਕੋਲੇ ਅੱਜ ਇੱਕ ਤੋਕੜ ਮੱਝ ਵਿਕਾਊ ਕੀਤੀ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਮਗਰ ਕੱਟੀ ਆ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਦਿੰਦੇ ਤੁਹਾਨੂੰ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਠੀਕ ਠਾਕ ਜੀ।
ਠੀਕ ਆ। ਨਾਂ ਦੱਸ ਦੀ ਬਾਈ ਆਪਣਾ।
ਫਰੀਦ ਸਿੰਘ ਹੈ ਜੀ।
ਫਰੀਦ ਸਿੰਘ। ਠੀਕ ਆ ਬਾਈ ਫਰੀਦ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਹਾਂਜੀ। ਚੁਰਾਨਵੇਂ ਇੱਕ ਅਠੱਤਰ ਉਨੱਤੀ ਦੋ ਚੁਰਾਸੀ।
ਠੀਕ ਆ। ਤੇ ਇਹ ਝੋਟੀ ਬਾਈ ਆਪਣੇ ਘਰ ਦੀ ਆ?
ਹਾਂ, ਘਰ ਦੀ ਹੈ ਬਈ।
ਠੀਕ ਆ। ਕਿੰਨਵਾਂ ਸੂਆ ਸੂਈ ਆ ਬਈ?
ਇਹ ਤੀਜੇ ਸੂਏ ਸੂਈ ਹੈ ਬਾਈ, ਤੇ ਇਹ ਮੁੜ ਕੇ ਬਣੀ ਨਹੀਂ, ਚਾਰ ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਅੱਛਾ, ਠੀਕ ਆ, ਚਾਰ ਮਹੀਨੇ ਹੋ ਗਏ। ਠੀਕ
ਹਾਂ, ਤੇ ਮੁੜ ਕੇ ਇਹ ਬਣੀ ਨਹੀਂ, ਤੇ ਪਰ ਜਦੋਂ ਬਣੀ ਹੈ ਪਹਿਲੇ ਟੀਕੇ ਤੇ ਰਹਿ ਜੂਗੀ।
ਠੀਕ ਆ, ਯਾਨੀ ਕਿ ਪਹਿਲੇ ਸੀਮਨ ਤੇ ਰਹਿ ਜਾਂਦੀ।
ਹਾਂ, ਪਹਿਲੇ ਸੀਮਨ ਤੇ ਰਹਿ ਜਾਂਦੀ ਹੈ।
ਠੀਕ ਆ। ਤੇ ਬਈ ਹੁਣ ਦੁੱਧ ਕਿੰਨਾ ਇਹਦੇ ਥੱਲੇ?
ਇਹਦੇ ਕਿਲੋ ਅੱਠ ਕਿਲੋ ਹੈ ਜੀ ਦੋਵਾਂ ਡੰਗਾਂ ਦਾ।
ਦੋਵੇਂ ਡੰਗਾਂ ਦਾ ਅੱਠ ਕਿਲੋ।
ਹਾਂ ਜੀ।
ਲਓ ਵੀ ਸੋਹਣੇ ਕੱਦ ਕਾਠ ਵਾਲੀ ਝੋਟੀ ਹੈ। ਬਾਈ ਕਹਿੰਦਾ ਰਹਿ ਪਹਿਲੇ ਸੀਮਨ ਤੇ ਹੀ ਜਾਂਦੀ ਹੈ ਤੇ ਚਾਰ ਮਹੀਨੇ ਹੋ ਗਏ, ਹਜੇ ਤਾਈਂ ਬਣੀ ਹੈ ਨਹੀਂਗੀ। ਜਿਹੜੇ ਵੀਰ ਦੇ ਪਸੰਦ ਹੋਵੇ ਦੋਸਤੋ, ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਸਾਫ ਸੁਥਰਾ ਦੋਸਤੋ ਜੇ ਗੱਲ ਕਰੀਏ ਨਾ ਕੰਮ ਆ ਬਾਈ ਦਾ, ਕਿਉਂਕਿ ਕੋਈ ਗੱਪ ਵਾਲੀ ਗੱਲ ਨਹੀਂ। ਜੇ ਕਈ ਵੀਰ ਕਹਿ ਦਿੰਦੇ ਆ ਵੀ ਇਹਦਾ ਸੀਮਨ ਲੱਗੇ ਨੂੰ ਹਫਤਾ ਹੋ ਗਿਆ ਆ, ਬਾਈਆਂ ਦਾ ਸੱਚ ਹੀ ਦੱਸਣਾ ਜਿਹੜੀ ਚੀਜ਼ ਹੋਈ। ਤੇ ਮਗਰ ਕੱਟੀ ਆ, ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾ ਦਿੰਨੇ ਆ। ਪੌਣੇ ਛੇ ਦਾ ਟਾਈਮ ਹੋ ਚੁੱਕਿਆ ਸ਼ਾਮ ਦਾ, ਚੁਆਈ ਦੀ ਤਿਆਰੀ ਆ ਬਿਲਕੁਲ। ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ। ਸਿੰਗ ਬਿਲਕੁਲ ਕੁੰਡਾ, ਕੱਦ ਕਾਠ ਦੀ ਪੂਰੀ ਵੱਡੀ ਆ ਦੋਸਤੋ। ਜਿਹੜੇ ਵੀਰ ਨੇ ਪਸੰਦ ਹੋਵੇ ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ, ਭਾਵੇਂ ਦੋ ਟਾਈਮ ਚੋ ਤਿੰਨ ਟਾਈਮ ਚੋ। ਹਵਾਨੇ ਦੀ ਗੱਲ ਕਰੀਏ ਦੋਸਤੋ, ਸਾਫ ਸੁਥਰੀ ਆ, ਸੇਮ ਸਾਈਜ਼ ਦੇ ਵਿੱਚ ਥਣ ਆ। ਬਾਈ ਚਵਾਈ ਇੰਨੀ ਕੋ ਸਾਫ ਆ?
ਹਾਂ, ਜਮਾਂ ਬਾਈ।
ਠੀਕ। ਲਓ ਬਈ ਬਾਈਆਂ ਦਾ ਚਵਾਈ ਇੰਨੀ ਕੋ ਸਾਫ ਸੁਥਰੀ ਹੋਊਗੀ। ਹਵਾਨਾ ਦੋਸਤੋ ਮਗਰਲੇ ਪਾਸੇ ਨੂੰ ਵੀ ਸੋਹਣਾ ਦੀਂਦਾ। ਚਾਰੇ ਥਣਾਂ ਦਾ ਸੇਮ ਸਾਈਜ਼ ਆ ਤੇ ਤੋੜ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਬਈ ਇੱਕ ਵਾਰੀ ਬਾਈ ਖੋਲ ਕੇ ਨਾ ਇਹਨੂੰ ਗੇੜਾ ਕਢਵਾ ਦੀ। ਕੱਟੀ ਆਹਾ ਹੈਗੀ ਆ ਮਗਰ, ਦੇਖ ਸਕਦੇ ਆ। ਬਾਈ ਦਾ ਖੇਤੀਬਾੜੀ ਦਾ ਕੰਮ ਆ। ਖੇਤੀਬਾੜੀ ਦੇ ਨਾਲ ਨਾਲ ਇੱਕ ਦੋ ਪਸ਼ੂ ਹੀ ਰੱਖਦੇ ਆ ਬਾਈ, ਬਾਹਲੇ ਪਸ਼ੂ ਨਹੀਂ ਰੱਖਦੇ, ਕਿਉਂਕਿ ਉਹ ਮੱਝ ਸੂਈ ਹੋਈ ਆ ਹੁਣ ਤਾਜੀ, ਇਸੇ ਕਰਕੇ ਬਾਈ ਕਹਿੰਦੇ ਇਹ ਸੇਲ ਕਰ ਦੇਣੀ ਹੈ।
ਉਹ ਮੈਂ ਤਾਂ ਤਾਂ ਹੀ ਰਹਿੰਦੀ
ਵੇਖ ਸਕਦੇ ਆ ਦੋਸਤੋ, ਤੁਰੀ ਜਾਂਦੀ ਤੋਂ ਤੁਸੀਂ ਆਪਦੀ ਜੱਜਮੈਂਟ ਹੋਰ ਵੀ ਹਵਾਨੇ ਦੀ ਲਾ ਲੈਣੀ ਆ। ਹਵਾਨੇ ਪੱਖ ਤੋਂ ਜੇ ਗੱਲ ਕਰੀਏ ਦੋਸਤੋ, ਸਾਫ ਸੁਥਰੀ ਹੋਊਗੀ ਝੋਟੀ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਲੈ ਚੱਲ ਬਈ, ਉਧਰ ਹੀ ਜਾਣੀ।
ਉਧਰ ਹੀ।
ਠੀਕ ਹੈ, ਲੈ ਚੱਲ।
ਆਹ ਦੋਸਤੋ ਬੱਚਾ, ਜਿਹੜੀ ਉਹ ਸਾਹਮਣੇ ਸੂਈ ਝੋਟੀ ਆ, ਕਿਉਂਕਿ ਬਾਈਆਂ ਦਾ ਚੋਣੇ ਪਸ਼ੂ ਔਖੇ ਆ ਥੋੜੇ ਜਿਹੇ, ਇਸੇ ਕਰਕੇ ਇੱਕ ਇੱਕ ਅੱਧਾ ਪਸ਼ੂ ਹੀ ਰੱਖਦੇ ਆ ਸੂਇਆ ਸਵਾਇਆ।
ਹਾਂ, ਆਹ ਹੀ ਰੌਲਾ ਯਾਰ।
ਤੇ ਇਹ ਹੁਣ ਸੂਪੀ ਬਾਈਆਂ ਦਾ, ਤੇ ਇਹ ਤੋਕੜ ਆਪਾਂ ਸੇਲ ਕਰ ਦੇਣੀ ਆ। ਜਿਹੜੇ ਵੀਰ ਦੇ ਪਸੰਦ ਹੋਵੇ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਕੱਟੀ ਤੁਹਾਨੂੰ ਦੁਬਾਰੇ ਫੇਰ ਵਿਖਾ ਦਿੰਦੇ ਆ ਦੋਸਤੋ। ਆਹ ਕੱਟੀ ਆ, ਜੱਜਮੈਂਟ ਤੁਸੀਂ ਆਪਦੀ ਲਾ ਲੈਣੀ ਆ। ਥੋੜੀ ਲਿੱਸੀ ਜ਼ਰੂਰ ਹੈਗੀ ਆ, ਜੇ ਕੋਈ ਸੇਵਾ ਸੰਭਾਲ ਵਾਲਾ ਜਾਂਦਾ, ਆਪਦੀ ਸੇਵਾ ਸੰਭਾਲ ਤੇ ਨਿਰਭਰ ਆ ਵੀ ਸੋਹਣੀ ਤਿਆਰ ਕਰ ਲਓ, ਜਿਹੜਾ ਵੀਰ ਚੰਗੀ ਸੇਵਾ ਵਾਲਾ ਜਾਂਦਾ। ਤੇ ਇਹਦਾ ਰੇਟ ਆਪਾਂ ਬਾਈ ਤੋਂ ਪੁੱਛ ਦਿੰਦੇ ਆ ਤੁਹਾਨੂੰ ਕੀ ਰੇਟ ਕਰਨਾ। ਬਾਈ, ਇਹਦਾ ਰੇਟ ਕੀ ਕਰ ਦਿਆਂਗੇ?
ਬਈ ਅੱਸੀ ਹਜ਼ਾਰ ਮੰਗਦੇ ਆ।
ਠੀਕ ਆ, ਅੱਸੀ ਹਜ਼ਾਰ ਮੰਗਦੇ ਆ, ਮਾਨਤਾਨ ਕਰ ਦਿਆਂਗੇ।
ਅਮਾਨ ਤਨ ਕਰਦੇ ਆ।
ਠੀਕ ਹੈ, ਇੱਕ ਵਾਰੀ ਨੰਬਰ ਦੱਸ ਦੀ ਬਈ ਆਪਣਾ।
ਚੁਰਾਨਵੇਂ ਇੱਕ ਅਠੱਤਰ ਉਨੱਤੀ ਦੋ ਚੁਰਾਸੀ।
ਠੀਕ ਆ। ਲਓ ਵੀ ਜਿਹੜੇ ਵੀਰ ਦੇ ਪਸੰਦ ਹੋਵੇ, ਡਿਟੇਲ ਤੁਹਾਨੂੰ ਸਾਰੀ ਲੈਤੀ ਆ, ਤਸੱਲੀ ਤੁਸੀਂ ਕਰਨੀ ਆ, ਭਾਵੇਂ ਦੋ ਟਾਈਮ ਚੋ, ਤਿੰਨ ਟਾਈਮ ਚੋ।
ਹਾਂ।
ਤੇ ਕੋਈ ਵੀ ਵੀਰ ਦੋਸਤੋ ਜਿਹੜਾ ਪੈਸੇ ਲਾਉਂਦਾ, ਆਪਦੀ ਤਸੱਲੀ ਕਰਨ ਦਾ ਹੱਕਦਾਰ ਹੁੰਦਾ, ਕਿਉਂਕਿ ਸਾਡਾ ਫਰਜ਼ ਆ ਦੋਸਤੋ ਤੁਹਾਨੂੰ ਪਸ਼ੂ ਵਿਖਾਉਣ ਦਾ। ਮਗਰ ਕੱਟੀ ਆ, ਪਿੰਡ ਹਰਾਜ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।